ਸਾਡਾ ਪਿਆਰਾ ਵੀਰ ਰਾਜਵੀਰ ਜਵੰਦਾ, ਪ੍ਰੋਫੈਸਰ ਜਸਵਿੰਦਰ ਭੱਲਾ ਸਾਹਿਬ, ਪਲੀਜ਼ ਜ਼ੋਰਦਾਰ ਤਾੜੀ ਉਹਨਾਂ ਫਨਕਾਰਾਂ ਦੇ ਨਾਮ। ਜਨਾਬ ਚਰਨਜੀਤ ਅਹੂਜਾ ਸਾਹਿਬ, ਬਾਬਾ ਬੋਹੜ ਸੰਗੀਤ ਦੇ ਉਹਨਾਂ ਸਾਰੇ ਲੋਕਾਂ ਦੇ ਨਾਮ ਇਹ ਗੀਤ ਜਿਹੜਾ ਮੈਂ ਤੁਹਾਡੀ ਨਜ਼ਰ ਕਰ ਰਿਹਾ। ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਤੇਰੇ ਬਿਨਾ ਮੇਰਾ ਕੌਣ, ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ। ਸਾਡਾ ਪਿਆਰਾ ਵੀਰ ਰਾਜਵੀਰ ਜਵੰਦਾ, ਪ੍ਰੋਫੈਸਰ ਜਸਵਿੰਦਰ ਭੱਲਾ ਸਾਹਿਬ, ਪਲੀਜ਼ ਜ਼ੋਰਦਾਰ ਤਾੜੀ ਉਹਨਾਂ ਫਨਕਾਰਾਂ ਦੇ ਨਾਮ। ਜਨਾਬ ਚਰਨਜੀਤ ਅਹੂਜਾ ਸਾਹਿਬ, ਬਾਬਾ ਬੋਹੜ ਸੰਗੀਤ ਦੇ ਉਹਨਾਂ ਸਾਰੇ ਲੋਕਾਂ ਦੇ ਨਾਮ ਇਹ ਗੀਤ ਜਿਹੜਾ ਮੈਂ ਤੁਹਾਡੀ ਨਜ਼ਰ ਕਰ ਰਿਹਾ। ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਤੇਰੇ ਬਿਨਾ ਮੇਰਾ ਕੌਣ, ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ। ਸਾਡਾ ਪਿਆਰਾ ਵੀਰ ਰਾਜਵੀਰ ਜਵੰਦਾ, ਪ੍ਰੋਫੈਸਰ ਜਸਵਿੰਦਰ ਭੱਲਾ ਸਾਹਿਬ, ਪਲੀਜ਼ ਜ਼ੋਰਦਾਰ ਤਾੜੀ ਉਹਨਾਂ ਫਨਕਾਰਾਂ ਦੇ ਨਾਮ। ਜਨਾਬ ਚਰਨਜੀਤ ਅਹੂਜਾ ਸਾਹਿਬ, ਬਾਬਾ ਬੋਹੜ ਸੰਗੀਤ ਦੇ ਉਹਨਾਂ ਸਾਰੇ ਲੋਕਾਂ ਦੇ ਨਾਮ ਇਹ ਗੀਤ ਜਿਹੜਾ ਮੈਂ ਤੁਹਾਡੀ ਨਜ਼ਰ ਕਰ ਰਿਹਾ। ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਤੇਰੇ ਬਿਨਾ ਮੇਰਾ ਕੌਣ, ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ। ਸਾਡਾ ਪਿਆਰਾ ਵੀਰ ਰਾਜਵੀਰ ਜਵੰਦਾ, ਪ੍ਰੋਫੈਸਰ ਜਸਵਿੰਦਰ ਭੱਲਾ ਸਾਹਿਬ, ਪਲੀਜ਼ ਜ਼ੋਰਦਾਰ ਤਾੜੀ ਉਹਨਾਂ ਫਨਕਾਰਾਂ ਦੇ ਨਾਮ। ਜਨਾਬ ਚਰਨਜੀਤ ਅਹੂਜਾ ਸਾਹਿਬ, ਬਾਬਾ ਬੋਹੜ ਸੰਗੀਤ ਦੇ ਉਹਨਾਂ ਸਾਰੇ ਲੋਕਾਂ ਦੇ ਨਾਮ ਇਹ ਗੀਤ ਜਿਹੜਾ ਮੈਂ ਤੁਹਾਡੀ ਨਜ਼ਰ ਕਰ ਰਿਹਾ। ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਤੇਰੇ ਬਿਨਾ ਮੇਰਾ ਕੌਣ, ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ। ਸਾਡਾ ਪਿਆਰਾ ਵੀਰ ਰਾਜਵੀਰ ਜਵੰਦਾ, ਪ੍ਰੋਫੈਸਰ ਜਸਵਿੰਦਰ ਭੱਲਾ ਸਾਹਿਬ, ਪਲੀਜ਼ ਜ਼ੋਰਦਾਰ ਤਾੜੀ ਉਹਨਾਂ ਫਨਕਾਰਾਂ ਦੇ ਨਾਮ। ਜਨਾਬ ਚਰਨਜੀਤ ਅਹੂਜਾ ਸਾਹਿਬ, ਬਾਬਾ ਬੋਹੜ ਸੰਗੀਤ ਦੇ ਉਹਨਾਂ ਸਾਰੇ ਲੋਕਾਂ ਦੇ ਨਾਮ ਇਹ ਗੀਤ ਜਿਹੜਾ ਮੈਂ ਤੁਹਾਡੀ ਨਜ਼ਰ ਕਰ ਰਿਹਾ। ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਤੇਰੇ ਬਿਨਾ ਮੇਰਾ ਕੌਣ, ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ। ਸਾਡਾ ਪਿਆਰਾ ਵੀਰ ਰਾਜਵੀਰ ਜਵੰਦਾ, ਪ੍ਰੋਫੈਸਰ ਜਸਵਿੰਦਰ ਭੱਲਾ ਸਾਹਿਬ, ਪਲੀਜ਼ ਜ਼ੋਰਦਾਰ ਤਾੜੀ ਉਹਨਾਂ ਫਨਕਾਰਾਂ ਦੇ ਨਾਮ। ਜਨਾਬ ਚਰਨਜੀਤ ਅਹੂਜਾ ਸਾਹਿਬ, ਬਾਬਾ ਬੋਹੜ ਸੰਗੀਤ ਦੇ ਉਹਨਾਂ ਸਾਰੇ ਲੋਕਾਂ ਦੇ ਨਾਮ ਇਹ ਗੀਤ ਜਿਹੜਾ ਮੈਂ ਤੁਹਾਡੀ ਨਜ਼ਰ ਕਰ ਰਿਹਾ। ਨੀ ਮਿੱਟੀਏ।
ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ।